ਨਕੋਦਰ ਦੇ MC ਚੌਂਕ ਦੇ ਕੋਲ ਮੌਜੂਦ ਆ, ਜਿੱਥੋਂ ਅੱਜ ਜਿਹੜੀ ਇੱਕ ਬੱਸ ਆ, ਇੱਕ ਨਹੀਂ ਦੋ ਬੱਸਾਂ, ਦੋ ਬੱਸਾਂ ਜੀ, ਦੋ ਬੱਸਾਂ ਜਿਹੜੀਆਂ ਕਿ ਜਠੇਰੇ ਪਰਿਵਾਰ ਲੈ ਕੇ ਪਠਾਨਕੋਟ ਜਾ ਰਹੀਆਂ। ਇਹ ਜਿਹੜੇ ਜਠੇਰੇ ਪਰਿਵਾਰ ਆ, ਸਮੂਹ ਅਰੋੜਾ ਪਰਿਵਾਰ ਜਠੇਰੇ ਵੈਲਫੇਅਰ ਕਮੇਟੀ ਰਜਿਸਟਰਡ ਨਕੋਦਰ ਵੱਲੋਂ ਇਹ ਜਿਹੜੀਆਂ ਬੱਸਾਂ ਆ, ਅਰੂੜ ਮਹਾਰਾਜ ਦੇ ਦਰਸ਼ਨ ਕਰਨ ਦੇ ਲਈ ਪਠਾਨਕੋਟ ਜਾ ਰਹੀਆਂ ਨੇ। ਬਹੁਤ ਸਾਰੇ ਮੇਰੇ ਵੀਰ ਨਾਲ ਜਾ ਰਹੇ ਨੇ, ਬਹੁਤ ਸਾਰੀਆਂ ਭੈਣਾਂ ਨਾਲ ਜਾ ਰਹੀਆਂ ਨੇ। ਦੋ ਬੱਸਾਂ ਦਾ ਉਪਰਾਲਾ ਕੀਤਾ ਆ। ਇਸੇ ਤਰ੍ਹਾਂ ਹੀ ਹਰ ਸਾਲ ਇਹ ਜਿਹੜੀਆਂ ਬੱਸਾਂ ਆ, ਇੱਥੋਂ ਜਾਂਦੀਆਂ ਨੇ। ਹਿੰਦੂ ਸਿੱਖ ਏਕਤਾ ਦੇ ਪ੍ਰਤੀਕ ਜਠੇਰੇ ਬੱਸ ਯਾਤਰਾ ਨਕੋਦਰ ਤੋਂ ਪਠਾਨਕੋਟ ਸ਼੍ਰੀ ਅਰੂੜ ਮਹਾਰਾਜ ਦੇ ਦਰਸ਼ਨ ਕਰਨ ਲਈ ਜਾ ਰਹੇ ਨੇ। ਸਾਡੇ ਨਾਲ ਅਰੋੜਾ ਪਰਿਵਾਰ ਮੌਜੂਦ ਆ। ਮੈਂ ਥੋੜ੍ਹੀ ਥੋੜ੍ਹੀ ਉਹਨਾਂ ਨਾਲ ਗੱਲਬਾਤ ਵੀ ਕਰਾਂਗਾ, ਕਿਉਂਕਿ ਜਿਹੜੇ ਜਠੇਰੇ ਆ, ਜਠੇਰਿਆਂ ਦੇ ਦਰਸ਼ਨ ਕਰਨ ਦਾ ਸੁਭਾਗਾ ਜਿਹੜਾ ਉਹ ਕਿਸੇ ਕਿਸੇ ਨੂੰ ਪ੍ਰਾਪਤ ਹੁੰਦਾ ਆ। ਮੈਂ ਵੀ ਅਰੋੜਾ, ਹਾਲੇ ਤੱਕ ਸਾਨੂੰ ਨਹੀਂ ਹੋਇਆ, ਸ਼ਾਇਦ ਜਦੋਂ ਮਹਾਰਾਜ ਨੇ ਸੱਦਣਾ ਉਦੋਂ ਹੀ ਸੱਦਣਾ ਆ। ਖੱਟਰ ਸਾਹਿਬ ਸਾਡੇ ਨਾਲ ਮੌਜੂਦ ਆ, ਮੈਂ ਗੱਲਬਾਤ ਕਰਾਂਗਾ ਜੀ। ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ Ekta Lehar.
ਬਹੁਤ ਧੰਨਵਾਦ ਢੀਂਗਰਾ ਸਾਹਿਬ। ਬੜੀ ਖੁਸ਼ੀ ਦੀ ਗੱਲ ਆ ਕਿ ਸਾਡੀ ਜੋ ਬਰਾਦਰੀ ਆ, ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਹਰ ਸਾਲ ਇਸੇ ਤਰ੍ਹਾਂ ਹੀ ਜਠੇਰਿਆਂ ਦੇ ਦਰਸ਼ਨ ਕਰਨ ਵਾਸਤੇ ਉਪਰਾਲਾ ਕਰਦੀ ਆ। ਔਰ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਆ, ਹਮੇਸ਼ਾ ਹੀ ਬੰਦੇ ਨੂੰ ਮੋਟੀਵੇਸ਼ਨ, ਇੱਕ ਮਾਰਗਦਰਸ਼ਨ ਦਿੰਦੇ ਆ। ਸਾਡੇ ਬਜ਼ੁਰਗਾਂ ਨੇ, ਆਪਾਂ ਨੂੰ ਯਾਦ ਆ ਕਿ ਪਾਕਿਸਤਾਨ ਤੋਂ ਆਏ ਸਾਰੇ ਦੇ ਸਾਰੇ ਪਰਿਵਾਰ, ਕੀ ਕੁਛ ਸੀਗਾ ਤੇ ਅੱਜ ਸਾਡੇ ਕੋਲ ਕੀ ਕੁਛ ਆ। ਇਹ ਸਭ ਉਹਨਾਂ ਦੀ ਕਿਰਪਾ ਆ, ਸਾਡੇ ਜਠੇਰੇ ਜਿਹੜੇ ਬਜ਼ੁਰਗ ਆ, ਉਹਨਾਂ ਦਾ ਆਸ਼ੀਰਵਾਦ ਆ। ਤਾਂ ਅਰੂੜ ਮਹਾਰਾਜ ਤਾਂ ਸਾਡੇ ਹੈ ਹੀ ਸੂਰਿਆਵੰਸ਼ੀ ਪਰਿਵਾਰ ਦੇ ਵਿੱਚੋਂ ਸੀਗੇ ਤੇ ਉਹਨਾਂ ਦਾ ਆਸ਼ੀਰਵਾਦ ਤਾਂ ਹਮੇਸ਼ਾ ਹੀ ਅਸੀਂ ਲੈ ਕੇ ਚੱਲਦੇ ਹਾਂ। ਤੇ ਉਹ ਅੱਜ ਹਰ ਸਾਲ ਦੀ ਤਰ੍ਹਾਂ ਸਾਡੇ ਪ੍ਰਬੰਧਕਾਂ ਦਾ ਮੈਂ ਪਹਿਲਾਂ ਤਾਂ ਧੰਨਵਾਦੀ ਹਾਂ ਕਿ ਬਹੁਤ ਵਧੀਆ ਉਪਰਾਲਾ ਕਰਦੇ ਆ ਦੋ ਬੱਸਾਂ ਦੇ ਵਿੱਚ, ਔਰ ਅੱਛੇ ਅੱਛੇ ਪਰਿਵਾਰ ਜਿਹੜੇ ਜਾਂਦੇ ਜਦੋਂ, ਉਹ ਹੋਰ ਵੀ ਖੁਸ਼ੀ ਹੁੰਦੀ ਆ। ਤੋ ਲੋੜਵੰਦਾਂ ਨੂੰ ਤਾਂ ਜਾਣਾ ਹੀ ਜਾਣਾ, ਆਸ਼ੀਰਵਾਦ ਤਾਂ ਸਾਰਿਆਂ ਨੇ ਲੈਣਾ। ਪਰਮਾਤਮਾ ਦੇ ਘਰ ਦੇ ਵਿੱਚ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਇਸ ਤੋਂ ਵੀ ਵਧਾਈਏ ਅਸੀਂ ਪਰਿਵਾਰਾਂ ਨੂੰ, ਕਿਉਂਕਿ ਪਰਿਵਾਰ ਵੱਧਦੇ ਫੁੱਲਦੇ ਹੀ ਚੰਗੇ ਲੱਗਦੇ ਆ। ਚੰਗੇ ਕੰਮਾਂ ਵਾਸਤੇ ਮੈਂ ਜਿੱਥੇ ਇਹਨਾਂ ਲਈ ਸ਼ੁਭ ਕਾਮਨਾਵਾਂ ਦੇਣਾ ਸਾਰੇ ਯਾਤਰੀਆਂ ਨੂੰ ਕਿ ਵਧੀਆ ਵਧੀਆ ਦਰਸ਼ਨ ਕਰਕੇ ਆਉਣ, ਪਰਮਾਤਮਾ ਦਾ ਆਸ਼ੀਰਵਾਦ ਹੋਵੇ, ਇਹਨਾਂ ਦੇ ਕਾਰੋਬਾਰ ਤਰੱਕੀਆਂ 'ਚ ਹੋਣ, ਇਹ ਇਸੇ ਤਰ੍ਹਾਂ ਹੀ ਵਧਣ ਫੁੱਲਣ, ਸਮਾਜ ਦੀ ਸੇਵਾ ਕਰੀਏ। ਔਰ ਜੋ ਸਾਡਾ ਟੀਚਾ ਆ ਕਿ ਜਠੇਰੇ ਵੈਲਫੇਅਰ ਕਮੇਟੀ ਜਿਹੜੀ ਸਾਡੀ ਸਮੂਹ ਅਰੋੜਾ ਪਰਿਵਾਰ ਵੱਲੋਂ ਅਸੀਂ ਇੱਥੇ ਜੋ ਉਪਰਾਲਾ ਕਰਨਾ, ਉਹਨੂੰ ਨੇਪਰੇ ਚੜ੍ਹਾਉਣ ਵਾਸਤੇ ਪਰਮਾਤਮਾ ਉਹ ਸਾਡਾ ਸਹਾਈ ਹੋਣ, ਅਰੂੜ ਮਹਾਰਾਜ ਦਾ ਆਸ਼ੀਰਵਾਦ ਬਣਿਆ ਰਵੇ, ਕਿਰਪਾ।
ਖੱਟਰ ਸਾਹਿਬ, ਜਦੋਂ ਆਪਣਾ ਅਰੋੜਾ ਪਰਿਵਾਰ, ਅਰੋੜਾ ਬਰਾਦਰੀ ਜਿਹੜੀ ਪਾਕਿਸਤਾਨ ਤੋਂ ਆਈ ਸੀ, ਇੱਕ ਕਿਸਮ ਦੀ ਲੁੱਟ ਕੁੱਟ ਕੇ ਆਈ ਸੀ, ਖਾਲੀ ਹੱਥਾਂ ਨਾਲ ਆਈ ਸੀ।
ਹਾਂਜੀ, ਹਾਂਜੀ।
ਇੱਥੇ ਆ ਕੇ ਉਹਨਾਂ ਨੇ ਬੜੀ ਮਿਹਨਤ ਕਰਕੇ ਬਹੁਤ ਸਾਰਾ ਸੁਚੱਜਾ ਕੀਤਾ।
ਜੀ ਸਰ, ਬਿਲਕੁਲ। ਇਹ ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ, ਮੇਰਾ ਤਾਂ 54 ਦਾ ਜਨਮ ਆ, ਉਹ ਸਾਡੇ ਪਿਤਾ ਜੀ ਜਦੋਂ ਦੱਸਦੇ, ਕਹਿੰਦੇ ਵੱਡੀ ਸਿਸਟਰ ਜਿਹੜੀ ਸੀ, ਕੁਛ ਮਹੀਨਿਆਂ ਦੀ ਸੀ ਔਰ ਤਰਸ ਖਾ ਕੇ ਕਿਸੇ ਨੇ ਕੰਬਲ ਦਿੱਤਾ ਸੀ। ਇਹ ਚੀਜ਼ਾਂ ਸਾਡੇ ਦਿਮਾਗ ਚੋਂ ਨਹੀਂ ਜਾ ਸਕਦੀਆਂ। ਉਹ ਇਸ ਕਰਕੇ ਨਹੀਂ ਜਾ ਸਕਦੀਆਂ ਕਿ ਮਾਂ-ਬਾਪ ਨੇ ਇੰਨੀ ਹਾਰਡਸ਼ਿਪ ਦੇਖੀ, ਕਿਸ ਤਰ੍ਹਾਂ ਉਦੋਂ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਮੌਤ ਦੇ ਨਾਲ ਜੱਦੋ-ਜਹਿਦ ਕਰਦੇ ਹੋਏ ਇੱਥੇ ਆਏ। ਇਹ ਸੱਚਾਈ ਹੈ।
ਇੱਕ ਗੱਲ ਮੈਂ ਹੋਰ ਕਰਾਂਗਾ, ਜਿਹੜਾ ਪਾਕਿਸਤਾਨ ਦੇ ਵਿੱਚ ਪੰਜਾਬ ਆ, ਉਹ ਅੱਜ ਵੀ ਤਰਸਦੇ ਆ ਵੀ ਦੋਨਾਂ ਪਾਸੇ ਪਾਕਿਸਤਾਨ ਹਾਂ, ਇੱਕ ਲਾਈਨ, ਇੱਕ ਲਕੀਰ ਪੈ ਗਈ ਆ।
ਉਹ ਅੱਜ ਵੀ ਤਰਸਦੇ ਆ। ਵੀ ਸਾਰੇ ਇਕੱਠੇ ਹੋਣ। ਲਕੀਰ ਜਿਹੜੀ ਆ ਉਹ ਗਲਤ ਪਈ ਹੈ।
ਗਲਤ ਪਈ ਹੈ। ਹਾਂ। ਤੋ ਅਸੀਂ ਕੇ ਕੇ ਖੱਟਰ ਸਾਹਿਬ, ਮੋਂਗੀਆ ਸਾਹਿਬ ਨੇ, ਮੈਂ ਗੱਲਬਾਤ ਕਰਾਂਗਾ ਜੀ, ਜ਼ਰੂਰ ਸਾਰਿਆਂ ਨਾਲ ਕਰਾਂਗਾ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ Ekta Lehar News।
ਹਾਂਜੀ, ਬਹੁਤ ਬਹੁਤ ਮਿਹਰਬਾਨੀ ਜੀ। ਸਮੂਹ ਅਰੋੜਾ ਪਰਿਵਾਰ ਜਠੇਰੇ ਵੈਲਫੇਅਰ ਕਮੇਟੀ ਦਾ ਇਹ ਉਪਰਾਲਾ ਬਹੁਤ ਵਧੀਆ ਹੈਗਾ, ਕਿਉਂਕਿ ਅੱਜ ਤੋਂ 2-3 ਮਹੀਨੇ ਪਹਿਲਾਂ 30 ਮਈ ਨੂੰ ਸ਼੍ਰੀ ਗੁਰੂ ਅਰੂੜ ਮਹਾਰਾਜ ਜੀ ਦਾ ਜਨਮ ਦਿਨ ਮਨਾਇਆ ਗਿਆ ਸੀਗਾ ਨਕੋਦਰ ਕਰਤਾਰ ਪੈਲੇਸ ਦੇ ਵਿੱਚ। ਉੱਥੇ ਵੀ ਬਹੁਤ ਭਰਵਾਂ ਹੁੰਗਾਰਾ ਮਿਲਿਆ, ਬਹੁਤ ਵਧੀਆ ਰੌਣਕਾਂ ਲੱਗੀਆਂ ਸੀ। ਤੇ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਮੈਂ ਦੋਨਾਂ ਬੱਸਾਂ ਵਿੱਚ ਜਾ ਕੇ ਦੇਖਿਆ ਤੇ ਮੈਂ ਪੁੱਛਿਆ ਵੀ ਕੌਣ ਕੌਣ ਪਹਿਲੀ ਵਾਰ ਜਾ ਰਿਹਾ, ਤੇ 70% ਜਿਹੜੇ ਆ ਉਹ ਭਗਤ ਉਹ ਪਹਿਲੀ ਵਾਰ ਜਾ ਰਹੇ ਆ ਜਠੇਰਿਆਂ ਦੇ ਵਿੱਚ। ਔਰ ਖੁਸ਼ੀ ਵਾਲੀ ਗੱਲ ਇਹ ਵੀ ਹੈ ਵੀ ਉਹਦੇ ਵਿੱਚ ਬੱਚੇ ਵੀ ਜ਼ਿਆਦਾ ਹੈਗੇ ਆ, ਕਿਉਂਕਿ ਬੱਚੇ ਜਿਹੜੇ ਆ ਉਹ ਮੈਨੂੰ ਲੱਗਦਾ ਵੀ ਅਰੋੜਾ ਪਰਿਵਾਰ ਦੇ, ਅਰੋੜਾ ਜਠੇਰਿਆਂ ਦੇ ਉਹ ਆਉਣ ਵਾਲਾ ਭਵਿੱਖ ਹੈ। ਸੋ ਬੱਚਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਸਾਡੇ ਜਠੇਰੇ ਕਿਹੜੇ ਆ। ਸੋ ਬਹੁਤ ਬਹੁਤ ਮੁਬਾਰਕਾਂ ਪੂਰੀ ਪ੍ਰਬੰਧਕ ਕਮੇਟੀ ਨੂੰ ਔਰ ਬਹੁਤ ਸੋਹਣਾ ਉਪਰਾਲਾ, ਇਹ ਇਸੇ ਤਰ੍ਹਾਂ ਹਰ ਸਾਲ ਹੁੰਦਾ ਰਹੇਗਾ।
ਤਾਂ ਬਹੁਤ ਬਹੁਤ ਸ਼ੁਕਰੀਆ ਜੀ। ਸਰ, ਸਵਾਗਤ ਹੈ ਤੁਹਾਡਾ।
ਪਹਿਲਾਂ ਤਾਂ ਆਪਾਂ ਇਸ ਗੱਲ ਤੇ ਬਹੁਤ ਮਾਣ ਆ ਕਿ ਅਸੀਂ ਸ਼੍ਰੀ ਰਾਮਚੰਦਰ ਜੀ ਦੇ ਵੰਸ਼ ਚੋਂ ਆ, ਅਰੋੜ ਵੰਸ਼ ਸ਼੍ਰੀ ਰਾਮਚੰਦਰ ਜੀ ਦੇ ਵੰਸ਼ ਚੋਂ ਆ। ਇਸ ਕਰਕੇ ਬੜੀ ਜ਼ੋਰ ਦੇ ਨਾਲ ਤਿੰਨ ਵਾਰੀ ਆਪਾਂ ਜੈਕਾਰਾ ਲਾਉਣਾ, ਸ਼੍ਰੀ ਅਰੋੜ ਮਹਾਰਾਜ ਕੀ ਜੈ, ਸ਼੍ਰੀ ਅਰੋੜ ਮਹਾਰਾਜ ਕੀ ਜੈ, ਸ਼੍ਰੀ ਅਰੋੜ ਮਹਾਰਾਜ ਕੀ ਜੈ। ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਜੀ ਇਸ ਉਪਰਾਲੇ ਦੀਆਂ। ਬਹੁਤ ਸੁੰਦਰ, ਬਹੁਤ ਵਧੀਆ ਤਰੀਕੇ ਨਾਲ ਇਹ ਉਪਰਾਲਾ ਕੀਤਾ ਗਿਆ। ਇਹ ਪਰਮਾਤਮਾ ਕਰੇ ਹਰ ਸਾਲ ਤੁਸੀਂ ਇਸ ਤਰ੍ਹਾਂ ਹੀ ਉਪਰਾਲਾ ਕਰਦੇ ਰਹੋ। ਬਹੁਤ ਵਧੀਆ ਗੱਲ ਆ। ਜਿਵੇਂ ਖੱਟਰ ਸਾਹਿਬ ਨੇ ਕਿਹਾ ਵੀ ਸਾਡੇ ਬਜ਼ੁਰਗ ਪਾਕਿਸਤਾਨ ਤੋਂ ਉੱਜੜ ਕੇ ਆਏ ਸੀਗੇ, ਉਹਨਾਂ ਨੇ ਆਪਣੇ ਆਪ ਨੂੰ ਇਸ ਸਮਾਜ ਦੇ ਵਿੱਚ ਢਾਲਿਆ ਔਰ ਆਪਣੀ ਜਗ੍ਹਾ ਬਣਾਈ। ਉਹਨਾਂ ਦੇ ਸੰਸਕਾਰਾਂ ਦੇ ਨਾਲ ਅਸੀਂ ਵੀ ਇਸ ਸਮਾਜ ਦੇ ਵਿੱਚ ਆਪਣੀ ਬਹੁਤ ਹੀ ਵਧੀਆ ਜਗ੍ਹਾ ਬਣਾਈ। ਬਹੁਤ ਖੁਸ਼ੀ ਹੁੰਦੀ ਹੈ ਇਹ ਸੋਚ ਕੇ ਕਿ ਸਾਡੇ ਬਜ਼ੁਰਗ ਬਹੁਤ ਮਿਹਨਤੀ ਸੀ, ਸਾਨੂੰ ਉਹਨਾਂ ਨੇ ਮਿਹਨਤ ਕਰਨਾ ਸਿਖਾਇਆ। ਤੇ ਸਾਡੇ ਬਜ਼ੁਰਗ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਸੀ, "सपनों का सौदागर आया, ले लो ये सपने ले लो, हम सपनों से खेल चुके, अब तुम सपनों से खेलो।"
ਅਸੀਂ ਉਹਨਾਂ ਦੇ ਦਿੱਤੇ ਹੋਏ ਸੁਪਨਿਆਂ ਦੇ ਨਾਲ ਖੇਡ ਰਹੇ ਹਾਂ। ਮੈਂ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਇੱਕ ਰਿਕੁਐਸਟ ਕਰੂੰਗਾ ਕਿ ਹੁਣ ਅਸੀਂ ਬਜ਼ੁਰਗ ਹੋ ਗਏ ਹਾਂ, ਉਹਨਾਂ ਨੂੰ ਅੱਗੇ ਲਾ ਕੇ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ ਔਰ ਇਸ ਜਲੂਸ ਨੂੰ ਅੱਗੇ ਲੀਹ ਤੇ ਚਲਾਉਣਾ ਚਾਹੀਦਾ, ਬਹੁਤ ਜ਼ੋਰ ਸ਼ੋਰ ਦੇ ਨਾਲ ਚੱਲਣਾ ਚਾਹੀਦਾ ਤਾਂ ਕਿ ਪਤਾ ਲੱਗੇ। ਅੱਜ ਅਸੀਂ ਜੇ ਸੱਚ ਪੁੱਛੋ ਤਾਂ ਮੈਨੂੰ ਇੱਦਾਂ ਮਹਿਸੂਸ ਹੁੰਦਾ ਕਿ ਜਿਵੇਂ ਅਸੀਂ ਇਕੱਠੇ ਹੋ ਕੇ ਇਹਨੂੰ ਤੋਰਦੇ ਹਾਂ ਨਾ, ਬੱਸ ਤੋਰਦੇ ਹਾਂ, ਤੇ ਮੈਨੂੰ ਆਪਣੇ ਬਜ਼ੁਰਗ ਯਾਦ ਆ ਜਾਂਦੇ ਆ। ਸਾਨੂੰ ਲੱਗਦਾ ਕਿ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ, ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ। ਅੱਜ ਮਨ ਦੇ ਵਿੱਚ ਜਦੋਂ ਸਵੇਰੇ ਮੈਂ ਉੱਠਿਆ ਤੇ ਮੇਰੇ ਮਨ 'ਚ ਇਹੀ ਇੱਛਾ ਪ੍ਰਗਟ ਬਾਰ-ਬਾਰ ਹੋਈ ਸੀ, ਮੈਨੂੰ ਆਪਣੇ ਬਜ਼ੁਰਗ ਯਾਦ ਆ ਰਹੇ ਸੀਗੇ।
ਕੁਛ ਯਾਦਾਂ ਦੱਸੀਆਂ ਸੀ ਤੁਹਾਡੇ ਬਜ਼ੁਰਗਾਂ ਨੇ ਪਾਕਿਸਤਾਨ ਦੀਆਂ?
ਹਾਂਜੀ, ਹਾਂਜੀ, ਬਿਲਕੁਲ ਯਾਦਾਂ ਕੀਤੀਆਂ ਉਹਨਾਂ ਨੇ। ਉਸ ਵੇਲੇ ਉਹਨਾਂ ਦਾ ਉੱਥੇ ਬਹੁਤ ਵਧੀਆ ਕਾਰੋਬਾਰ ਸੀਗਾ, ਕੱਪੜੇ ਦਾ ਕਾਰੋਬਾਰ ਸੀਗਾ ਉੱਥੇ, ਆੜ੍ਹਤ ਦਾ ਕਾਰੋਬਾਰ ਸੀਗਾ। ਇੱਥੇ ਸ਼ੰਕਰ ਦੇ ਪਿਆਰਾ ਸਿੰਘ ਸੀ, ਉਹਨਾਂ ਕੋਲ ਜਾਂਦੇ ਹੁੰਦੇ ਸੀ, ਉਹਨਾਂ ਦੀਆਂ ਜ਼ਮੀਨਾਂ ਉੱਥੇ ਹੁੰਦੀਆਂ ਸੀਗੀਆਂ। ਉਹ ਪਿਆਰਾ ਸਿੰਘ ਨੇ ਚਿੱਠੀ ਲਿਖ ਕੇ ਪਾਇਆ ਸੀ ਵੀ ਤੁਸੀਂ ਜਲਦੀ ਇੱਧਰ ਆ ਜਾਓ। ਅੱਛਾ ਜੀ। ਵੀ ਇਹ ਹਾਲਾਤ ਡਿਵਾਈਡੇਸ਼ਨ ਹੋਣ ਲੱਗੀ ਆ। ਤੇ ਇਸੇ ਕਰਕੇ ਸਾਡੇ ਬਜ਼ੁਰਗ ਨਕੋਦਰ ਆ ਕੇ ਵਸੇ ਕਿ ਉਹਨਾਂ ਨੂੰ ਇਹ ਜਾਣਦੇ ਸੀਗੇ, ਇਹਨਾਂ ਨੇ ਹੀ ਸਾਰੀ ਥੋੜ੍ਹਾ ਬਹੁਤ ਮਦਦ ਕੀਤੀ ਤੇ ਆਣ ਕੇ ਇੱਥੇ ਆਪਣੇ ਰਹੇ। ਬਟ ਬਹੁਤ ਆਣ ਕੇ ਉਹਨਾਂ ਨੇ ਮਿਹਨਤ ਕੀਤੀ, ਬੜੀ ਸਟਰਗਲ ਕੀਤੀ, ਬਹੁਤ ਹੀ ਜ਼ਿਆਦਾ। ਆਪਣੇ ਆਪ ਨੂੰ ਉੱਚ ਕੋਟੀ ਦੇ ਬਿਠਿਆ ਹੋਇਆ, ਥੱਲੇ ਆ ਕੇ ਇੱਕਦਮ ਡਿੱਗੇ ਔਰ ਫਿਰ ਮਿਹਨਤ ਕੀਤੀ, ਮਿਹਨਤ ਕਰਕੇ ਆਪਣੇ ਆਪ ਨੂੰ ਖੜ੍ਹਾ ਕੀਤਾ। ਪਰ ਇੱਕ ਉਹਨਾਂ ਦੀ ਅਸੀਂ ਆਪਣੇ ਅਰੋੜ ਵੰਸ਼ ਤੇ ਮੈਂ ਗੱਲ ਕਹਿਣੀ ਜ਼ਰੂਰ ਕਹੂੰਗਾ ਕਿ ਇੱਥੇ ਸਭ ਨੇ ਬੈਨੀਫਿਟ ਸਰਕਾਰ ਕੋਲ ਲਿਆ, ਪਰ ਅਰੋੜ ਵੰਸ਼ ਇੱਕ ਐਸੀ ਕੌਮ ਆ ਜਿਨ੍ਹਾਂ ਨੇ ਸਰਕਾਰ ਕੋਲੋਂ ਕੋਈ ਬੈਨੀਫਿਟ ਨਹੀਂ ਲਿਆ, ਕਿਸੇ ਦੇ ਮੂਹਰੇ ਹੱਥ ਨਹੀਂ ਅੱਡਿਆ। ਉਹ ਕਹਿੰਦੇ ਮਿਹਨਤ ਕਰਕੇ ਖਾਣ ਵਾਲੇ ਆ ਅਸੀਂ, ਮਿਹਨਤੀ ਲੋਕ ਆ, ਅਸੀਂ ਮਿਹਨਤ ਕਰਕੇ ਆਪਣੇ ਆਪ ਨੂੰ ਖੜ੍ਹਾ ਕਰਾਂਗੇ। ਅੱਜ ਮਿਹਨਤ ਕਰਕੇ ਸਭ ਨੇ ਆਪਣੇ ਆਪ ਨੂੰ ਖੜ੍ਹਾ ਕੀਤਾ। ਧੰਨਵਾਦ ਜੀ।
ਖੱਟੜ ਸਾਹਿਬ, ਇੱਕ ਛੋਟਾ ਜਿਹਾ ਤੁਹਾਡੇ ਕੋਲ ਸਵਾਲ ਕਰਨਾ ਚਾਹਾਂਗਾ। ਇੱਕ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ, ਜਿਹੜਾ ਪਾਕਿਸਤਾਨ ਦੇ ਵਿੱਚ ਪੰਜਾਬ ਆ, ਹਾਂਜੀ। ਉੱਥੇ ਦੇ ਇੱਕ ਬਜ਼ੁਰਗ ਦੀ ਵੀਡੀਓ ਚੱਲਦੀ ਹੁੰਦੀ ਸੀ, ਉਹਨੂੰ ਹਾਲੇ ਤੱਕ ਉਹ ਜਿੰਦਾ ਆ, ਯਾਨੀ ਕਿ 100 ਸਾਲ ਤੋਂ ਉੱਤੇ ਉਮਰ, ਮੇਰੇ ਖਿਆਲ 110-20 ਸਾਲ ਦਾ ਹੋਣਾ। ਉਹਨੇ ਸਾਰੇ ਪਿੰਡ ਗਿਣਾ ਤੇ, ਸ਼ੰਕਰ, ਸਿੱਧਵਾਂ, ਨੂਰ ਮਹਿਲ, ਨਕੋਦਰ, ਉਹਨੇ ਇੱਥੇ ਤੱਕ ਕਿ ਇੱਥੇ ਦੇ ਜਿਹੜੇ ਖੂਹ ਹੁੰਦੇ ਸੀ, ਭਰਾ ਹੁੰਦੇ ਸੀ, ਜਿਹੜੇ ਉਹਨਾਂ ਦੇ ਰਿਸ਼ਤੇਦਾਰ ਹੁੰਦੇ ਸੀ, ਉਹਨਾਂ ਨੇ ਉੱਥੇ ਤੱਕ ਦੇ ਨਾਂ ਗਿਣਾ ਤੇ।
ਵਧੀਆ, ਵਧੀਆ, ਬੜੀ ਅੱਛੀ ਗੱਲ ਆ। ਜੇ ਇਹ 100 ਸਾਲ ਦੇ ਬਜ਼ੁਰਗ ਨੂੰ ਇੰਨੀਆਂ ਗੱਲਾਂ ਯਾਦ ਆ ਤੇ ਸਾਡੇ ਵਾਸਤੇ ਤਾਂ ਇੱਕ ਸਬਕ ਆ ਵੀ ਅਸੀਂ ਵੀ ਆਪਣੀ ਪਿਛੋਕੜ ਕਿਉਂ ਭੁੱਲੀਏ।
ਬਿਲਕੁਲ, ਮੈਂ ਇਹੀ ਪੁੱਛਣਾ ਚਾਹੁੰਦਾ ਸੀ ਬਿੱਟੂ ਜੀ। ਕਰਾਨੇ ਆ ਜੀ, ਕਰਾਨੇ ਆ ਜੀ। ਇੱਕ ਬਹੁਤ ਵਧੀਆ ਉਪਰਾਲਾ ਜੀ ਅੱਜ। ਇੱਕ ਇਹ ਖੁਸ਼ ਹੋ ਰਹੇ ਨੇ, ਤਾੜੀ ਲਾ ਦਿਓ ਇਹਨਾਂ ਦੇ ਨਾਂ ਤੇ, ਜ਼ੋਰਦਾਰ ਤਾੜੀ। ਵਾਹ ਜੀ ਵਾਹ, ਬਹੁਤ ਖੁਸ਼ ਹੋ ਰਹੇ ਨੇ। ਇਹ ਖੁਸ਼ੀ ਤਾਂ ਹੁੰਦੀ ਹੈ ਜੀ ਜਦੋਂ ਕੋਈ ਆਪਾਂ ਵਧੀਆ ਕੰਮ ਕਰਦੇ ਆ, ਤੁਸੀਂ ਕਰਦੇ ਹੋ ਜਾਂ ਮੈਂ ਕਰਦਾ ਜਾਂ ਕੋਈ ਵੀ ਕਰਦਾ ਆ, ਮੁਸਕਰਾਹਟ ਚਿਹਰੇ ਤੇ ਹੁੰਦੀ ਆ।
ਹਾਂਜੀ, ਹਾਂਜੀ, ਹਾਂਜੀ।
ਸਵਾਗਤ ਹੈ ਤੁਹਾਡਾ Ekta Lehar.
ਮੈਂ ਤਾਂ ਇਹੀ ਕਹਿਣਾ ਜੀ, ਸਾਰਿਆਂ ਦਾ ਸਾਥ ਬਣਿਆ ਰਵੇ ਇਦਾਂ ਹੀ। ਤੇ ਉਪਰਾਲਾ ਅਸੀਂ ਕਰੀ ਜਾਂਦੇ, ਜਿੰਨੀ ਕੁ ਜਾਨ 'ਚ ਜਾਨ ਹੈਗੀ ਆ, ਓਨੇ ਕੁ ਅਸੀਂ ਕਰਦੇ ਰਹਿਣਾ। ਅਰੋੜ ਵੰਸ਼ ਨੂੰ ਅਸੀਂ ਗਾਂਹ ਵਧਾਉਣਾ ਆ।
ਅੱਜ
ਸਾਨੂੰ ਕੋਈ ਚੰਗਾ ਕਹਵੇ, ਕੋਈ ਮਾੜਾ ਕਹਵੇ, ਅਸੀਂ ਤੁਰੇ ਰਹਿਣਾ।
ਅੱਜ ਕਿੰਨੀਆਂ ਬੱਸਾਂ ਲੈ ਕੇ ਜਾ ਰਹੇ?
ਅੱਜ ਦੋ ਬੱਸਾਂ ਲੈ ਕੇ ਜਾ ਰਹੇ ਹਾਂ।
ਕਿੰਨੇ?
ਬਸ ਸਾਰੇ ਸਹਿਯੋਗ ਨਾਲ ਇਹ ਹੋ ਰਿਹਾ ਸਾਰਾ ਕੁਝ।
ਕਿੰਨੇ ਕੁ
ਇਹ 100, ਅੱਜ 100 ਹੈਗੀ, 100 ਸੰਗਤ।
ਨਹੀਂ, ਕਿੰਨੇ ਕੁ ਆਦਮੀ ਜਾਂ ਲੇਡੀਜ਼ ਆ ਰਹੇ ਵਿੱਚ ਤਕਰੀਬਨ?
ਲੇਡੀਜ਼ ਵੀ ਘੱਟੋ ਘੱਟ ਹੈਗੇ 50 ਲੇਡੀਜ਼ ਹੋਣੇ ਆ, 50-60 ਜੈਂਟਸ ਹੈਗੇ ਆ।
ਜਾਣੀ 100 ਪਲੱਸ ਜਾ ਰਹੇ।
100 ਪਲੱਸ ਹੀ ਆ। 100 ਪਲੱਸ ਹੀ ਜਾ ਰਹੇ ਆ। ਬਾਕੀ ਚਾਵਲਾ ਜੀ ਦੀ ਬਹੁਤ ਹੈਗੀ ਨਾਲ, ਤੇ ਬਿੱਲੇ ਦਾ ਵੀ ਬਹੁਤ ਸਹਿਯੋਗ ਹੈਗਾ ਆ, ਪਟਵਾਰੀ ਸਾਹਿਬ ਦਾ ਵੀ ਹੈਗਾ, ਖੱਟਰ ਸਾਹਿਬ ਦਾ ਵੀ, ਧਰਮਪਾਲ ਦਾ, ਸਾਰਿਆਂ ਦਾ, ਸਾਡਾ ਸਾਰਿਆਂ ਦਾ ਸਹਿਯੋਗ ਹੈ ਜੀ।
ਜੀ
ਕੋਈ ਐਸੀ ਗੱਲ ਨਹੀਂ, ਕਦੇ ਨਾ ਨਹੀਂ ਸਾਨੂੰ ਅੱਜ ਤੱਕ ਕੀਤੀ ਕਿਸੇ ਨੇ।
ਸ਼ੁਕਰੀਆ ਜੀ।
ਹਾਂਜੀ।
ਹਾਂਜੀ ਸਰ, ਨਾਮ ਦੱਸਿਓ ਜੀ ਆਪਣਾ।
ਸੰਜੀਵ ਅਹੂਜਾ।
ਸੰਜੀਵ ਅਹੂਜਾ।
ਅਹੂਜਾ ਸਾਹਿਬ, ਪਹਿਲੀ ਵਾਰ ਜਾ ਰਹੇ ਹੋ ਜਾਂ ਅੱਗੇ ਗਏ?
ਨਹੀਂ, ਮੈਂ ਤਾਂ ਫਸਟ ਟਾਈਮ ਹੀ ਜਾ ਰਿਹਾ।
ਫਸਟ ਟਾਈਮ ਜਾ ਰਹੇ ਹੋ? ਹਾਂ, ਕੀ ਕਹਿਣਾ
ਜਾ ਨਹੀਂ ਰਿਹਾ ਵੈਸੇ, ਅੱਜ ਤਾਂ ਆਏ ਇੱਥੇ।
ਕੀ ਕਹਿਣਾ ਚਾਹੋਗੇ?
ਜੋ ਸ੍ਰੀ ਅਰੂਟ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਜਿਹੜਾ ਅਰੋੜ ਵੰਸ਼ ਸਭਾ ਦਾ ਹੈ, ਬੜਾ ਵਧੀਆ ਉਪਰਾਲਾ, ਜਿਹੜੇ ਆਪਣੇ ਅਰੋੜ ਪਰਿਵਾਰ ਇੱਥੇ ਬੈਠੇ ਆ, ਉਹਨਾਂ ਨੂੰ ਆਪਣੇ ਗੁਰੂਆਂ ਦੇ ਦਰਸ਼ਨ ਕਰਵਾਉਣ ਜਾ ਰਹੇ ਆ। ਇਹ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ ਤੇ ਮੈਂ ਸਾਰੇ ਆਪਣੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਸ਼ਹਿਰ ਵਾਸੀਆਂ ਨੂੰ, ਜਿਹੜੇ ਸਾਡੀ ਅਰੋੜ ਬਰਾਦਰੀ ਬੈਠੀ, ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਉਹ ਵੀ ਵੱਧ ਤੋਂ ਵੱਧ ਅੱਗੇ ਆਉਣ ਤੇ ਆਪਣੇ ਪਰਿਵਾਰਾਂ ਨੂੰ ਇਹਨਾਂ ਦੇ ਨਾਲ ਜੋੜਨ।
ਸ਼ੁਕਰੀਆ ਜੀ। ਕੀ ਨਾਂ ਸਰ?
ਮੈਂ ਰਜਿੰਦਰ ਚਾਵਲਾ ਜੀ। ਮੈਂ ਕਾਫੀ ਮਤਲਬ ਸਮੇਂ ਤੋਂ ਇਹ ਸੰਸਥਾ ਜਿਹੜੀ ਆ, ਹੁਣ ਅਸੀਂ ਕਾਇਮ ਸਟੈਂਡ ਹੋਏ ਆ, ਰਜਿਸਟਰ ਕਰਵਾਈ ਆ, ਤਾਂ ਕਿ ਮਤਲਬ ਕਿ ਸਾਰੇ ਬੰਦੇ ਜਿਹੜੇ ਬਰਾਦਰੀ ਦੇ ਹੈਗੇ ਆ, ਉਹ ਇੱਕ ਜਗ੍ਹਾ ਇਕੱਠੇ ਹੋ ਕੇ ਕੁਛ ਨਾ ਕੁਛ ਉਪਰਾਲਾ ਕਰੀਏ। ਹਰ ਇੱਕ ਬਰਾਦਰੀ ਨੇ ਆਪਣਾ ਕੋਈ ਬਹਿਣ ਦਾ ਟਿਕਾਣਾ ਬਣਾਇਆ, ਲੇਕਿਨ ਅਰੋੜਾ ਬਰਾਦਰੀ ਨੇ ਹਾਲੇ ਤੱਕ ਕੋਈ ਇੱਥੇ ਕੋਈ ਟਿਕਾਣਾ ਨਹੀਂ ਹੈਗਾ। ਅਸੀਂ ਇਸ ਭਾਲ ਦੇ ਵਿੱਚ ਹਾਂ ਕਿ ਸਾਰੇ ਪਤਵੰਤੇ ਸੱਜਣ, ਸਾਡੀ ਕਮੇਟੀ ਇਸ ਪਾਸੇ ਹੋਈ ਆ। ਹੋ ਸਕਦਾ ਵੀ ਇਸ ਸਾਲ ਨਹੀਂ ਤਾਂ ਅਗਲੇ ਸਾਲ ਸਾਡਾ ਟਿਕਾਣਾ ਬਣ ਜਾਊਗਾ। ਤੇ ਅਸੀਂ ਇਹਨਾਂ ਬੰਦਿਆਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਨਾਲ ਜਾ ਰਹੇ ਆ, ਤੇ ਇਸ ਕਮੇਟੀ ਦਾ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜਿਹੜੇ ਸਾਡਾ ਸਾਥ ਦਿੰਦੇ ਆ।
ਬਹੁਤ ਬਹੁਤ ਸ਼ੁਕਰੀਆ ਜੀ। ਤੇ ਇਹਨਾਂ ਨੇ ਇੱਕ ਗੱਲ ਬਹੁਤ ਵਧੀਆ ਖੱਟਰ ਸਾਹਿਬ ਕਹੀ ਆ ਵੀ ਨਕੋਦਰ ਦੇ ਵਿੱਚ ਅਰੋੜ ਬਰਾਦਰੀ ਦਾ ਕੁਛ ਨਾ ਕੁਛ ਟਿਕਾਣਾ ਹੋਣਾ ਚਾਹੀਦਾ, ਕੋਈ ਧਰਮਸ਼ਾਲਾ ਜਾਂ ਇਦਾਂ ਦਾ ਕੰਮ ਆਪਾਂ ਨੂੰ ਬਣਾ ਕੇ ਰੱਖਣਾ ਚਾਹੀਦਾ ਜਿੱਥੇ ਅਸੀਂ ਕਹੀਏ ਅੱਜ ਅਸੀਂ ਰਾਤ ਕਿੱਥੇ ਰਹਿਣੀ, ਜਿਹੜੇ ਬਾਹਰੋਂ ਮੁਸਾਫਰ ਆਉਣ, ਅਰੋੜ ਧਰਮਸ਼ਾਲਾ ਦੇ ਵਿੱਚ ਅਸੀਂ ਰਾਤ ਰਹਿਣੀ ਆ। ਕੁਛ ਇਦਾਂ ਦਾ ਉਪਰਾਲਾ ਆਪਾਂ ਨੂੰ ਕਰਨਾ ਚਾਹੀਦਾ। ਤੋ ਤਸਵੀਰਾਂ ਤੁਹਾਨੂੰ ਐਮਸੀ ਚੌਕ ਨਕੋਦਰ ਤੋਂ ਦਿਖਾ ਰਹੇ ਹਾਂ, ਜਿੱਥੋਂ ਕਿ ਨਕੋਦਰ ਤੋਂ ਪਠਾਨਕੋਟ। ਸਾਡੇ ਬਿੱਲਾ ਭਾਜੀ ਰਹਿ ਗਿਆ ਥੋੜ੍ਹਾ ਜਿਹਾ, ਇਹਨਾਂ ਨਾਲ ਵੀ ਮੈਂ ਜ਼ਰੂਰ। ਹਾਂਜੀ ਸਰ, ਇਹ ਤਾਂ ਜ਼ਰੂਰੀ ਆ ਜੀ ਸਾਡੇ ਲਈ। ਹਾਂ।
ਮੈਂ ਅਰੋੜਾ ਬਰਾਦਰੀ ਦੇ ਜਿੰਨੇ ਵੀ ਆਪਣੇ ਮੈਂਬਰ ਸਦੱਸ ਬਣੇ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਸੇ ਤਰ੍ਹਾਂ ਹੀ ਸਾਡੀ ਬਰਾਦਰੀ ਲੈ ਕੇ ਚੱਲਣ। ਸਾਡੇ ਕੁਮਾਰ ਸਾਹਿਬ ਆ, ਖੱਟਰ ਸਾਹਿਬ ਆ, ਸਾਰੇ ਅਹੂਜਾ ਸਾਹਿਬ ਆ, ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਹੀ ਸਾਨੂੰ ਲੈ ਕੇ ਚੱਲਦੇ ਰਹਿਣ।
ਤਾਂ ਬਿਲਕੁਲ ਜੀ, ਥੋੜ੍ਹੀਆਂ ਤੁਹਾਨੂੰ ਤੋਂ ਇੱਕ ਤਸਵੀਰਾਂ ਇੱਕ ਦੋ ਬੱਸ ਦੀਆਂ ਵੀ ਦਿਖਾਉਣਾ ਚਾਹਾਂਗੇ, ਉਸ ਤੋਂ ਬਾਅਦ ਵੀਡੀਓ ਨੂੰ ਵਿਰਾਮ ਦਿਆਂਗੇ। ਬੱਸ ਦੇ ਅੰਦਰ ਹੀ ਲੈ ਚੱਲਦੇ ਤੁਹਾਨੂੰ। ਤੋ ਜਿਹੜੀ ਇਹ ਬੱਸ ਆ ਬੱਸ ਜਿਹੜੀ ਹੈ ਨਕੋਦਰ ਤੋਂ ਪਠਾਨਕੋਟ ਦੇ ਲਈ ਜਾ ਰਹੀ ਆ। ਨਕੋਦਰ ਤੋਂ ਪਠਾਨਕੋਟ ਲਈ ਜਿਹੜੀ ਇਹ ਬੱਸ ਜਾ ਰਹੀ ਆ, ਜਿਹਦੇ ਦੇ ਵਿੱਚ ਅਰੋੜ ਬਰਾਦਰੀ ਜਿਹੜੀ ਅਰੂੜ ਮਹਾਰਾਜ ਆ, ਉਹਦੇ ਦਰਸ਼ਨ ਕਰਨ ਦੇ ਲਈ ਇਹ ਨਕੋਦਰ ਤੋਂ ਐਮਸੀ ਚੌਂਕ ਤੋਂ ਇਹ ਜਿਹੜੀ ਬੱਸ ਜਾ ਰਹੀ ਆ। ਮੇਰੇ ਖਿਆਲ ਹੈ ਕਈ ਇੱਥੋਂ ਪਹਿਲੀ ਵਾਰ ਜਾ ਰਹੇ ਹੋਣਗੇ, ਕਈ ਦੂਸਰੀ ਵਾਰ, ਕੋਈ ਤੀਜੀ ਵਾਰ ਤੇ ਕੋਈ ਚੌਥੀ ਵਾਰ ਜਾ ਰਹੇ ਹੋਣਗੇ। ਕੁਛ ਸ਼ਾਇਦ ਗੱਲ ਕਰਨ ਦੀ ਵੀ ਮੈਂ ਕੋਸ਼ਿਸ਼ ਕਰਾਂਗਾ ਜੇ ਕੋਈ। ਹਾਂਜੀ।
ਹੈਲੋ।
ਕੀ ਨਾਂ ਜੀ ਤੁਹਾਡਾ?
ਸੁਮਿਤ ਪੁਜਾਰਾ ਜੀ।
ਕਿਹੜੀ ਜਗ੍ਹਾ ਤੋਂ?
ਮੈਂ ਨਕੋਦਰ ਤੋਂ ਹੀ।
ਨਕੋਦਰ ਤੋਂ ਹੀ।
ਹਾਂਜੀ, ਹਾਂਜੀ।
ਪਹਿਲੀ ਵਾਰ ਜਾ ਰਹੇ ਹੋ?
ਬਿਲਕੁਲ, ਫਸਟ ਟਾਈਮ ਜਾ ਰਹੇ ਹਾਂ। 30 ਇਅਰਸ ਦਾ ਹੋ ਗਿਆ, ਫਸਟ ਟਾਈਮ ਜਾ ਰਹੇ ਹਾਂ।
ਕੀ ਮਹਿਸੂਸ ਕਰ ਰਹੇ ਹੋ ਜੀ?
ਬਿਲਕੁਲ ਇੰਜੋਏਫੁਲ।
ਵਾਹ।
ਹਾਂ, ਬਿਲਕੁਲ।
ਇਹ ਛੋਟਾ ਬੱਚਾ ਵੀ ਨਾਲ ਜਾ ਰਿਹਾ ਜੀ।
ਇਹਦਾ ਬੇਟਾ।
ਇਹਦਾ ਬੇਟਾ। ਹੈਲੋ।
ਗੁੱਗੂ ਭਾਈ।
ਹੈਲੋ, ਹੈਲੋ। ਬਹੁਤ ਸ਼ੁਕਰੀਆ ਜੀ ਕਾਲੜਾ ਸਾਹਿਬ।
ਕੀ ਹਾਲ?
ਕਾਲੜਾ ਸਾਹਿਬ, ਤੁਸੀਂ ਤਾਂ ਮੇਰੇ ਖਿਆਲ ਹਰ ਵਾਰ ਜਾਂਦੇ ਹੋ।
ਬਿਲਕੁਲ ਜੀ, ਬਿਲਕੁਲ, ਬਾਬਾ ਜੀ ਦਾ ਸੱਦਾ ਆ ਜਾਂਦਾ। ਹਾਂ, ਪਹੁੰਚ ਜਾਈਦਾ।
ਮੈਂ ਅੱਗੇ ਵੀ ਤੁਹਾਨੂੰ ਕਵਰ ਕੀਤਾ।
ਕੋਸ਼ਿਸ਼ ਹੁੰਦੀ ਹੈ ਹਰ ਵਾਰੀ ਪਹੁੰਚਣ ਦੀ।
ਜੀ, ਜੀ। ਹਾਂਜੀ, ਤੁਸੀਂ ਪਹਿਲੀ ਵਾਰ ਜਾ ਰਹੇ ਹੋ ਜੀ?
ਹਾਂਜੀ, ਪਹਿਲੀ ਵਾਰੀ ਜਾ ਰਹੇ।
ਪਹਿਲੀ ਵਾਰ ਜਾ ਰਹੇ ਹੋ। ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਵਧੀਆ ਜੀ।
ਵਧੀਆ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਪ੍ਰੋਗਰਾਮ ਕਿੱਦਾਂ ਬਣਿਆ ਤੁਹਾਡਾ? ਪਹਿਲੇ ਵਧੀਆ ਬਣਿਆ ਸੀ ਕਿ ਅਚਾਨਕ ਹੀ ਬਣ ਗਿਆ?
ਬਾਈ ਚਾਂਸ ਹੀ ਬਣ ਗਿਆ, ਯਕਦਮ, ਯਕਦਮ ਹੀ ਬਣ ਗਿਆ।
ਇੱਕਦਮ ਹੀ ਬਣ ਗਿਆ। ਹਾਂਜੀ, ਤੁਸੀਂ ਵੀ ਪਹਿਲੀ ਵਾਰ ਜਾ ਰਹੇ ਹੋ?
ਹਾਂਜੀ, ਅਸੀਂ ਵੀ ਪਹਿਲੀ ਵਾਰੀ ਜਾ ਰਹੇ ਹਾਂ। ਬੜੀ ਖੁਸ਼ੀ ਮਹਿਸੂਸ ਹੋ ਰਹੀ ਕਿ ਅਸੀਂ ਜਾ ਰਹੇ ਹੈਗੇ ਆ।
ਸ਼ੁਕਰੀਆ ਜੀ। ਤੋ ਬੱਸ ਤੱਕ ਪਿੱਛੇ ਤੱਕ ਮੈਂ ਦਿਖਾ ਦਵਾਂ ਜਿਹੜੀਆਂ ਇੱਥੇ ਜਿਹੜੀ ਇਹ ਜਲੰਧਰ ਤੋਂ ਪਠਾਨਕੋਟ ਨੂੰ ਬੱਸ ਜਾ ਰਹੀ ਆ, ਨਕੋਦਰ ਤੋਂ ਪਠਾਨਕੋਟ ਬੱਸ ਜਾ ਰਹੀ ਆ, ਅਰੂੜ ਮਹਾਰਾਜ ਦੇ ਦਰਸ਼ਨ ਕਰਨ ਦੇ ਲਈ ਜਾ ਰਹੀ ਆ। ਤਸਵੀਰਾਂ ਤੁਹਾਨੂੰ ਐਮਸੀ ਚੌਂਕ ਤੋਂ ਦਿਖਾ ਰਹੇ ਸੀ। ਇਹ ਬੱਸ ਜਿਹੜੀ ਜਲੰਧਰ ਤੋਂ ਚੱਲ ਕੇ ਪਠਾਨਕੋਟ ਅਰੂੜ ਮਹਾਰਾਜ ਦੇ ਦਰਸ਼ਨ ਕਰਨਗੇ। ਇੱਕ ਬੱਤਰਾ ਸਾਹਿਬ ਰਹਿ ਗਏ ਸਾਡੇ ਵਿੱਚ, ਇਹਨਾਂ ਨਾਲ ਮੈਂ ਜ਼ਰੂਰ ਗੱਲਬਾਤ ਕਰਾਂਗਾ। ਸਰ, ਸਵਾਗਤ ਹੈ ਤੁਹਾਡਾ ਏਕਤਾ ਲਹਿਰ।
ਢੀਂਗੜਾ ਸਾਹਿਬ, ਬਹੁਤ ਬਹੁਤ ਧੰਨਵਾਦ। ਢੀਂਗੜਾ ਸਾਹਿਬ, ਤੁਸੀਂ ਹਰ ਵਾਰੀ ਤੋਰਨ ਵਾਸਤੇ ਆਉਂਦੇ ਹੋ, ਨਾਲ ਵੀ ਚੱਲਿਆ ਕਰੋ।
ਬਹੁਤ ਵੱਡੀ ਗੱਲ ਕਹਿ ਤੀ ਜੀ ਇਹਨਾਂ ਨੇ। ਸਰ, ਕੋਈ ਸਾਡੀ ਜ਼ਿੰਦਗੀ ਬਿਜੀ ਆ ਵੀ ਸਵੇਰ ਨੂੰ ਇੱਕ ਕਾਪੀ ਹੁੰਦੀ ਆ, ਉੱਥੇ ਕਾਪੀ ਦੇ ਵਿੱਚ ਲਿਸਟ ਹੁੰਦੀ ਆ ਵੀ ਇੰਨੇ ਵਜੇ ਉੱਥੇ ਪਹੁੰਚਣਾ, ਓਨੇ ਵਜੇ ਉੱਥੇ ਪਹੁੰਚਣਾ। ਐਤਵਾਰ ਨੂੰ ਖਾਸ ਕਰਕੇ ਅਸੀਂ ਬਿਜੀ ਹੁੰਦੇ ਆ। ਕੋਈ ਨਹੀਂ, ਜੇ ਉਸ ਪਰਮਾਤਮਾ ਨੇ ਸੱਦਿਆ, ਅਰੂੜ ਮਹਾਰਾਜ ਨੇ ਸੱਦਿਆ ਤਾਂ ਜ਼ਰੂਰ ਜਾਵਾਂਗੇ। ਤੋ ਬੱਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿਹੜੀ ਕਿ ਜਲੰਧਰ, ਇੱਥੋਂ ਨਕੋਦਰ ਤੋਂ ਪਠਾਨਕੋਟ ਅਰੂੜ ਮਹਾਰਾਜ ਦੇ ਦਰਸ਼ਨ ਕਰਨ ਜਾ ਰਹੀ ਆ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਏਕਤਾ ਲਹਿਰ ਨਿਊਜ਼, ਨਕੋਦਰ।